ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੈਨੇਡਾ ਆਪਣੇ ਨਵੇਂ home care worker immigration pilot ਦੇ ਤਹਿਤ 2750 ਹੋਮ ਕੇਅਰ ਵਰਕਰਾਂ ਨੂੰ ਸਥਾਈ ਨਿਵਾਸ ਦੇਣ ਦੀ ਯੋਜਨਾ ਬਣਾ ਰਹੀ ਹੈ। 8 ਮਾਰਚ 2025 ਨੂੰ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਇਹਨਾਂ ਟੀਚਿਆਂ ਦਾ ਐਲਾਨ ਕਰਨ ਵਾਲੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਅਨੁਸਾਰ ਇਹਨਾਂ 2750 ਦਾਖਲਿਆਂ ਵਿੱਚੋਂ 150 ਘਰੇਲੂ ਦੇਖਭਾਲ ਕਰਮਚਾਰੀਆਂ ਲਈ ਰਾਖਵੇਂ ਰੱਖੇ ਜਾਣਗੇ, ਜੋ ਇਸ ਸਮੇਂ ਦੇਸ਼ ਵਿੱਚੋਂ ਸਥਿਤੀ ਤੋਂ ਬਾਹਰ ਨੇ। HCWP ਵਿੱਚ ਦੋ ਧਾਰਾਵਾਂ ਸ਼ਾਮਲ ਨੇ। ਕੈਨੇਡਾ ਵਿੱਚ ਵਰਕਰ ਸਟਰੀਮ, ਕੈਨੇਡਾ ਦੇ ਅੰਦਰੋਂ ਅਰਜ਼ੀ ਦੇਣ ਵਾਲੇ ਵਿਦੇਸ਼ੀ ਘਰੇਲੂ ਦੇਖਭਾਲ ਕਰਮਚਾਰੀ, ਕੈਨੇਡਾ ਵਿੱਚ ਕੰਮ ਨਾ ਕਰਨ ਵਾਲੇ ਬਿਨੈਕਾਰ ਵਿਦੇਸ਼ੀ ਘਰੇਲੂ ਕਰਮਚਾਰੀ ਜੋ ਵਿਦੇਸ਼ ਤੋਂ ਅਰਜ਼ੀ ਦੇ ਸਕਦੇ ਨੇ। Immigration, Refugee and Citizenship Canada IRCC ਨੇ ਕੈਨੇਡਾ ਵਿੱਚ ਕੰਮ ਨਾ ਕਰਨ ਵਾਲੇ ਬਿਨੈਕਾਰਾਂ ਤੋਂ ਜਿੱਥੇ ਹੋਮ ਕੇਅਰ ਵਰਕਰਾਂ ਦੇ ਦਾਖਲੇ ਦੀ ਵੰਡ ਦਾ ਐਲਾਨ ਵੀ ਕਰ ਦਿੱਤਾ। ਜਦੋਂ ਇਸ ਵਾਰ HCWP 31 March ਨੂੰ ਅਧਿਕਾਰਿਕ ਤੌਰ ਤੇ ਖੁੱਲ੍ਹਦਾ ਹੈ, ਤਾਂ ਸਿਰਫ IRCC ਸਿਰਫ work in Canada stream ਰਾਹੀਂ ਅਰਜ਼ੀਆਂ ਸਵੀਕਾਰ ਕਰੇਗਾ। ਕੈਨੇਡਾ ਤੋਂ ਬਾਹਰੋਂ ਅਰਜ਼ੀਆਂ ਦੇਣ ਵਾਲੇ ਵਿਦੇਸ਼ੀ ਹੋਮ ਕੇਅਰ ਵਰਕਰਾਂ ਨੂੰ ਬਾਅਦ ਦੀ ਮਿਤੀ ਦਾ ਮੌਕਾ ਦਿੱਤਾ ਜਾਵੇਗਾ, ਜਿਸ ਬਾਰੇ ਇਮੀਗ੍ਰੇਸ਼ਨ ਵਿਭਾਗ ਨੇ ਅਜੇ ਤੱਕ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ। ਇੱਥੇ ਪ੍ਰੈਸ ਕਾਨਫਰੰਸ ਵਿੱਚ ਮੰਤਰੀ ਮਾਰਕ ਮਿਲਰ HCWP ਦੇ ਭਵਿੱਖ ਬਾਰੇ ਆਸ਼ਾਵਾਦੀ ਸਨ। ਉਹਨਾਂ ਨੇ ਨਵੇਂ ਮਾਰਗਾਂ ਨੂੰ ਇੱਕ ਅਜਿਹੇ ਮਾਰਗ ਵਜੋਂ ਦੇਖਿਆ ਜਿਸ ਨੂੰ ਵਿਭਾਗ ਆਪਣੀਆਂ ਅਰਜ਼ੀਆਂ ਤੇ ਆਧਾਰਿਤ ਸਥਾਈ ਬਣਾਉਣਾ ਚਾਹੁੰਦਾ ਹੈ। ਇਸ ਲਈ ਮੰਤਰੀ ਨੇ ਇਸ ਪ੍ਰੋਗਰਾਮ ਦੇ ਤਹਿਤ ਦੀ ਮਹੱਤਤਾ ਤੇ ਟਿੱਪਣੀਆਂ ਬਾਰੇ ਕੈਨੇਡਾ ਨੂੰ ਇਹ ਸਾਬਤ ਕਰਨ ਲਈ ਇੱਕ ਕਦਮ ਨਿਰਮਾਤਕ ਕੰਮ ਕਰ ਸਕਦਾ ਹੈ। HCWP ਦੀਆਂ ਯੋਗਤਾ ਲੋੜਾਂ। ਨਵੇਂ ਐਲਾਨੇ ਗਏ HCWP ਵਿੱਚ ਕੈਨੇਡਾ ਦੇ ਇਮੀਗ੍ਰੇਸ਼ਨ ਸਿਸਟਮ ਵਿੱਚ ਕਿਸੇ ਵੀ ਸਥਾਈ ਨਿਵਾਸ ਮਾਰਗ ਦੇ ਕੁਝ ਸਭ ਤੋਂ ਪਹੁੰਚਯੋਗ ਯੋਗਤਾ ਮਾਪਦੰਡ ਸ਼ਾਮਲ ਨੇ। ਇਸ ਪਾਇਲਟ ਅਧੀਨ PR ਦੇ ਯੋਗ ਹੋਣ ਲਈ ਵਿਦੇਸ਼ੀ ਨਾਗਰਿਕਾਂ ਨੂੰ ਇਹ ਸ਼ਰਤਾਂ ਪੂਰੀਆਂ ਕਰਨ ਪੈਣਗੀਆਂ। ਕੰਮ ਦੀ ਜਿੱਥੇ ਅਨੁਭਵ ਦੀ ਗੱਲ ਕੀਤੀ ਜਾਵੇ, ਵਿਦੇਸ਼ੀ ਘਰੇਲੂ ਦੇਖਭਾਲ ਕਰਮਚਾਰੀ ਕੋਲ ਘੱਟੋ ਘੱਟ ਇਹ ਹੋਣਾ ਜ਼ਰੂਰੀ ਹੈ: ਘਰੇਲੂ ਦੇਖਭਾਲ ਦੇ ਕੰਮ ਦੇ ਨਾਲ 6 ਮਹੀਨਿਆਂ ਦਾ ਹਾਲੀਆ ਢੁਕਵਾਂ ਕੰਮ ਦਾ ਤਜਰਬਾ, ਤਾਂ ਜੋ ਕੈਨੇਡਾ ਜਾਂ ਵਿਦੇਸ਼ਾਂ ਵਿੱਚ ਜਾਂ ਘਰੇਲੂ ਦੇਖਭਾਲ ਲਈ ਸਿਖਲਾਈ ਨਾਲ ਸੰਬੰਧਿਤ ਘੱਟੋ ਘੱਟ 6 ਮਹੀਨਿਆਂ ਦੀ ਸਿੱਖਿਆ ਪ੍ਰਮਾਣ ਪੱਤਰ। ਭਾਸ਼ਾ ਦੀ ਮੁਹਾਰਤ ਵਿੱਚ ਵਿਦੇਸ਼ੀ ਘਰੇਲੂ ਦੇਖਭਾਲ ਕਰਮਚਾਰੀ ਕੋਲ ਭਾਸ਼ਾ ਦੀ ਮੁਹਾਰਤ ਦਾ ਪੱਧਰ ਇਸ ਦੇ ਬਰਾਬਰ: ਅੰਗਰੇਜ਼ੀ ਵਿੱਚ ਕੈਨੇਡਾ ਲੈਂਗੁਏਜ ਬੈਂਚਮਾਰਕ CLB ਵਿੱਚ 4 ਜਾਂ ਕੈਨੇਡੀਅਨ ਭਾਸ਼ਾਈ ਗਿਆਨ ਵਿੱਚ NCLC French ਵਿੱਚ ਪੱਧਰ 4। ਨੌਕਰੀ ਦੀ ਪੇਸ਼ਕਸ਼। ਵਿਦੇਸ਼ੀ ਘਰੇਲੂ ਦੇਖਭਾਲ ਕਰਮਚਾਰੀਆਂ ਕੋਲ ਇਹਨਾਂ ਚੀਜ਼ਾਂ ਦੀ ਜਿੱਥੇ ਪੇਸ਼ਕਸ਼ ਹੋਣੀ ਜ਼ਰੂਰੀ ਹੈ: ਨਿੱਜੀ ਘਰ ਜਾਂ ਇੱਕ ਸੰਸਥਾ ਜੋ ਥੋੜ੍ਹੇ ਸਮੇਂ ਲਈ ਕਦੇ-ਕਦੇ ਦੇਖਭਾਲ ਪ੍ਰਦਾਨ ਕਰਦੀ ਹੈ। ਸਿੱਧੇ ਤੌਰ ਤੇ ਪੂਰੇ ਸਮੇਂ ਦੇ ਘਰੇਲੂ ਦੇਖਭਾਲ ਕਰਮਚਾਰੀ ਦੀ ਨਿਯੁਕਤੀ। ਧਿਆਨ ਦਿਓ, ਇਸ ਮਾਮਲੇ ਵਿੱਚ ਖਾਸ ਕਰਕੇ ਘਰੇਲੂ ਸਿਹਤ ਸੰਭਾਲ ਦੀ ਸੇਵਾ ਪ੍ਰਦਾਨਤਾ, ਘਰ ਦੀ ਦੇਖਭਾਲ ਸਹਾਇਤਾ ਦੀ ਪ੍ਰਦਾਨਤਾ, ਸਿੱਖੀ ਜਿੱਥੇ ਸਿੱਧੀ ਦੇਖਭਾਲ ਏਜੰਸੀਆਂ ਜਾਂ ਰਿਹਾਇਸ਼ੀ ਸੈਟਿੰਗ ਅਤੇ ਨਿੱਜੀ ਦੇਖਭਾਲ ਸੇਵਾਵਾਂ ਜਾਂ ਫਿਰ ਬਾਲ ਸਿਹਤ ਸੰਭਾਲ ਦੀ ਸੇਵਾ ਪ੍ਰਦਾਨਤਾ, ਭਰਤੀ ਅਤੇ ਪਲੇਸਮੈਂਟਸ ਏਜੰਸੀਆਂ ਤੋਂ ਨੌਕਰੀ ਦੀ ਪੇਸ਼ਕਸ਼ HCWP ਅਧੀਨ ਯੋਗ ਨਹੀਂ ਹਨ। HCWP ਅਧੀਨ ਯੋਗ ਲਈ ਨੌਕਰੀਆਂ ਦੀ ਪੇਸ਼ਕਸ਼ ਲਈ ਲੇਬਰ ਮਾਰਕੀਟ ਦਾ ਪ੍ਰਭਾਵ ਮੁਲਾਂਕਣ ਦੀ ਲੋੜ ਨਹੀਂ ਹੈ। 31 ਮਾਰਚ ਨੂੰ HCWP ਦੇ ਅਧਿਕਾਰਕ ਤੌਰ ਤੇ ਖੁੱਲ੍ਹਣ ਅਤੇ ਹੋਰ ਯੋਗਤਾ ਦੀ ਪ੍ਰਕਾਸ਼ਿਤਤਾ ਹੋਣ ਦੀ ਉਮੀਦ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।